ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਤਨ ਦਾ ਇਸ਼ਨਾਨ ਤੇ ਕਰ ਲਈਦਾ ਹੈਗਾ ਵੈ, ਜਿਹੜੇ ਜਿੰਨੇ ਵੀ ਮੁਕੱਦਸ ਮਕਾਮਾਤ ਹੈ, ਜਿੰਨੇ ਵੀ ਕੀਰਤਨ ਸਥਾਨ ਹੈਗੇ ਆ, ਉੱਥੇ ਜਾ ਕੇ ਤਨ ਦਾ ਇਸ਼ਨਾਨ ਕਰ ਲਈਦਾ ਹੈਗਾ ਵੈ। ਪਰ ਮਨ ਦਾ ਇਸ਼ਨਾਨ ਕਿਸ ਤਰ੍ਹਾਂ ਕਰੀਏ, ਮਨ ਨੂੰ ਕਿਸ ਤਰ੍ਹਾਂ ਪਾਕ ਕਰੀਏ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਇਸ ਦੇ ਬਾਰੇ ਦੱਸਣ ਦੇ। ਅਸੀਂ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਗੱਲ ਬਚਨ ਨੂੰ ਸੁਣਨ ਦੀ, ਬਚਨ ਨੂੰ ਮੰਨਣ ਦੀ, ਬਚਨ ਨੂੰ ਕਮਾਉਣ ਦੀ ਹੈ ਬਸ। ਮੈਂ ਆਪਣੀ ਜ਼ਿੰਦਗੀ 'ਚ ਗੁਰਬਾਣੀ ਦਾ ਬਚਨ ਸੁਣਨਾ ਹੈ, ਉਹਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰ ਲਓ, ਇਹੋ ਹੀ ਨਹਾਉਣਾ ਹੈ। ਮਨ ਦਾ ਇਸ਼ਨਾਨ ਇਹੋ ਹੀ ਹੈ। ਸਰੀਰ ਭਾਵੇਂ ਲੱਖਾਂ ਵਾਰੀ ਨਹਾਈ ਜਾਓ, ਕੋਈ ਫਰਕ ਨਹੀਂ ਪੈਂਦਾ। ਘਰੇ ਨਹਾ ਲੈ, ਤੀਰਥਾਂ ਤੇ ਨਹਾ ਲੈ, ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖਾਂ ਵਾਰੀ ਨਹਾ ਲੈ ਭਾਈ ਭਾਵੇਂ, ਬਚਨ ਨਾ ਮੰਨਿਆ ਕੋਈ ਫਾਇਦਾ ਨਹੀਂ ਹੈ।
ਲੱਖ ਵਾਰ।
ਹੁਣ ਜੇ ਬਚਨ ਨਹੀਂ ਮੰਨਿਆ, ਦੁਨੀਆ ਲੱਖਾਂ ਹੀ ਨਹਾਉਂਦੀ ਫਿਰਦੀ ਹੈ। ਥੋੜੇ ਤੀਰਥ ਨੇ, ਥੋੜੇ ਤੀਰਥ ਸਥਾਨ ਨੇ, ਥੋੜੇ ਇੱਥੇ ਨਹਾਉਣ ਵਾਲੇ ਯਾਤਰੂਆਂ ਦਾ ਕਿਹੜਾ ਘਾਟਾ ਹੈ। ਪਰ ਬਚਨ ਮੰਨਣ ਵਾਲੇ, ਜ਼ਿੰਦਗੀ ਵਿੱਚ ਲਾਗੂ ਕਰਨ ਵਾਲੇ ਥੋੜੇ ਹਨ। ਆ ਸ਼ਬਦ ਸੁਣੋ ਜਰਾ।
ਕਰਮ ਧਰਮ ਪਾਖੰਡ ਜੋ ਦਿਸੈ, ਤਿਨ ਜਮ ਜਗਾਤੀ ਲੁਟੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ।
ਜਿਹੜੇ ਕਰਮ ਧਰਮ ਦਿਖਾਵੇ ਦੇ ਕਰਦੇ ਆ, ਲੋਕਾਂ ਨੂੰ ਦਿਖਾਉਣ ਲਈ, ਦੁਨੀਆ ਨੂੰ ਦਿਖਾਉਣ ਲਈ, ਕਹਿੰਦੇ ਰਾਹ 'ਚ ਹੀ ਲੁੱਟੇ ਜਾਂਦੇ ਬੰਦੇ ਤੇ ਸਿਰੇ ਤੱਕ ਤੇ ਪਹੁੰਚਦੀ ਨਹੀਂ ਗੱਲ। ਵੇਖੋ, ਜਿਹੜਾ ਕਰਮ ਧਰਮ ਤੁਹਾਡਾ ਮਨ ਬਦਲੇ, ਤੁਹਾਡੇ ਮਨ ਨੂੰ ਚੇਂਜ ਕਰੇ, ਫਿਰ ਤੇ ਕਰਮ ਧਰਮ ਠੀਕ ਹੈ। ਪਰ ਸਗੋਂ ਈਗੋ ਵਧਾਈ ਜਾਂਦੇ ਆ, ਹੰਕਾਰ ਵਧਾਈ ਜਾਂਦੇ ਆ ਜੀ, ਮੈਂ ਆਹ ਪਾਠ ਕਰਦਾ, ਮੈਂ ਆਹ ਕਰਦਾ, ਮੈਂ ਆਹ ਕਰਦਾ, ਮੈਂ ਆਹ ਕਰਦਾ। ਕਹਿੰਦੇ ਤੇ ਰਾਹ 'ਚ ਹੀ ਲੁੱਟੇ ਲੱਟੇ ਜਾਂਦੇ, ਸਿਰੇ ਤੱਕ ਤੇ ਗੱਲ ਪਹੁੰਚਦੀ ਨਹੀਂ। ਜਮ ਜਾਗਾਤੀ ਲੂਟੈ, ਵਕਾਰ ਹੀ ਲੁੱਟ ਕੇ ਲੈ ਜਾਂਦੇ। ਵਕਾਰ ਕਿਵੇਂ? ਮੈਂ ਬਹੁਤ ਪਾਠ ਕਰਦਾ, ਮੈਂ ਬਹੁਤ ਗੁਰਸਿੱਖ ਹਾਂ। ਉਹ ਰਾਹ 'ਚ ਹੀ ਲੁੱਟਿਆ ਜਾਂਦਾ, ਸਿਰੇ ਨਹੀਂ ਪਹੁੰਚਦਾ, ਬੰਦੇ ਨੂੰ ਫਾਇਦਾ ਤੇ ਹੋਇਆ ਹੀ ਨਾ। ਨਾਲੇ ਪਾਠ ਕੀਤਾ ਪਰ ਫਾਇਦਾ ਨਹੀਂ ਹੋਇਆ, ਤੀਰਥਾਂ ਤੇ ਗਿਆ ਫਾਇਦਾ ਨਹੀਂ ਹੋਇਆ, ਕਿਉਂਕਿ ਰਾਹ 'ਚ ਲੁੱਟਿਆ ਗਿਆ, ਆਪਣੇ ਮਨ ਦੇ ਉੱਤੇ ਲਾਗੂ ਤੇ ਕੀਤਾ ਹੀ ਨਾ, ਕੰਮ ਤੇ ਕੀਤਾ ਹੀ ਨਾ। ਕਰਮ ਧਰਮ ਪਾਖੰਡ ਜੋ ਦੀਸਹਿ ਤਿਨ ਜਮ ਜਾਗਾਤੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਨਿਰਬਾਣ ਕੀਰਤ ਕਰ ਕੀਰਤਨ ਕਰਿਆ ਕਰੋ, ਸਾਜ਼ਾਂ ਨਾਲ ਨਹੀਂ, ਆਪਣੇ ਮਨ ਨਾਲ ਕੀਰਤਨ ਕਰਿਆ ਕਰ, ਮਨ ਨਾਲ ਕੀਰਤੀ ਕਰੀ ਜਾਇਆ ਕਰ ਜਿਵੇਂ ਦੀ ਤੈਨੂੰ ਆਉਂਦੀ ਹੈ। ਮਨ ਕਰਕੇ ਵਾਹ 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 ਵਾਹ, ਕੁਦਰਤ ਦੇ ਰੰਗ ਰੰਗ ਤਮਾਸ਼ੇ ਵੇਖ ਕੇ ਵਾਹ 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 ਕਰਦਾ ਰਿਹਾ ਕਰ।
ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਇਹ ਤੇ ਮਾੜਾ ਜਿਹਾ ਵੀ ਜੇ ਕਿਤੇ ਕਰਨ ਲੱਗ ਜੇ ਤੈਨੂੰ ਨਜ਼ਾਰਾ ਆ ਜੇ, ਵਿਕਾਰਾਂ ਤੋਂ ਛੁੱਟ ਜਾਏਗਾ। ਅਗਲੀ ਪੰਕਤੀ ਹੈ ਸੰਤ ਹੋ ਹਾਂ ਪੜੋ।
ਸੰਤੋ ਸਾਗਰ ਪਾਰੀ ਉਤਰੀਐ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ।
ਖੇਡ ਸਾਰੀ ਬਚਨ ਨੂੰ ਕਮਾਉਣ ਦੀ ਹੈ। ਸਤਿਗੁਰ ਦੇ ਬਚਨ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰੋ, ਜੇ ਲਾਗੂ ਨਹੀਂ ਕੀਤਾ ਫਿਰ ਅੱਗੇ ਸੁਣ ਲਓ। ਹਾਂਜੀ।
ਕੋਟ ਤੀਰਥ ਮਜਨ ਇਸ਼ਨਾਨਾ, ਇਸ ਕਲ ਮੈਂ ਮੈਲ ਪਰੀਜੈ।
ਕੋਟ ਕਰੋੜਾਂ ਤੀਰਥ ਦੇ ਇਸ਼ਨਾਨ, ਇੱਕ ਦੋ ਤੀਰਥਾਂ ਦੇ ਨਹੀਂ, ਕਰੋੜਾਂ ਤੀਰਥਾਂ ਦੇ ਇਸ਼ਨਾਨ ਕਰਕੇ ਵੀ ਮੈਲ ਭਰ ਗਈ ਕਹਿੰਦੇ ਸਗੋਂ ਅੰਦਰ। ਹੋਣਾ ਤੇ ਚਾਹੀਦਾ ਸੀ ਸਫਾਈ ਹੋਵੇ, ਬੰਦਾ ਸਗੋਂ ਜ਼ਿਆਦਾ ਮੈਲ ਭਰ ਗਈ ਕਹਿੰਦੇ, ਫਾਇਦਾ ਹੋਣ ਦੀ ਬਜਾਏ ਨੁਕਸਾਨ ਹੋ ਗਿਆ। ਹੋਣਾ ਚਾਹੀਦਾ ਸੀ ਫਾਇਦਾ, ਸਗੋਂ ਨੁਕਸਾਨ ਹੋ ਗਿਆ, ਕਿਉਂਕਿ ਕਮਾਇਆ ਨਹੀਂ ਜ਼ਿੰਦਗੀ 'ਚ, ਬਚਨ ਤੇ ਮੰਨਦਾ ਨਹੀਂ, ਗੁਰਬਾਣੀ ਨੂੰ ਜ਼ਿੰਦਗੀ 'ਚ ਲਾਗੂ ਨਹੀਂ ਕਰਦੇ। ਕਰੋੜਾਂ ਤੀਰਥਾਂ ਦੇ ਇਸ਼ਨਾਨਾਂ ਦਾ ਵੀ ਫਾਇਦਾ ਕੋਈ ਨਾ ਹੋਇਆ, ਸਗੋਂ ਹੰਕਾਰ ਵੱਧ ਗਿਆ। ਕੀ ਤਰੀਕਾ ਹੈ? ਦੋਨੇ ਪੰਕਤੀਆਂ ਦੁਬਾਰਾ ਇਕੱਠੀਆਂ ਸੁਣੋ।
ਕੋਟ ਤੀਰਥ ਮਜਨ ਇਸ਼ਨਾਨਾ, ਇਸ ਕਲ ਮੈਂ ਮੈਲ ਪਰੀਜੈ। ਸਾਧ ਸੰਗ ਜੋ ਹਰ ਗੁਣ ਗਾਵੇ, ਸੋ ਨਿਰਮਲ ਕਰ ਲੀਜੈ।
ਕਹਿੰਦੇ ਥਾਂ ਥਾਂ ਤੇ ਨਹਾਉਣ ਨਾਲੋਂ ਜੇ ਮਨ ਦਾ ਇਸ਼ਨਾਨ ਕਰਾਉਂਦਾ ਨਾ, ਚੰਗੀ ਸੰਗਤ ਵਿੱਚ ਬਹਿੰਦਾ, ਮੈਲ ਲਾਹੁੰਦਾ, ਆਪਣੀਆਂ ਗਲਤੀਆਂ ਖਤਮ ਕਰਦਾ, ਕਮੀਆਂ ਕੱਢਦਾ ਆਪਣੀਆਂ, ਵੀ ਮਨਾ ਆਹ ਮੈਲ ਹੈ ਤੇਰੇ 'ਚ, ਆਹ ਮੈਲ ਹੈ ਤੇਰੇ 'ਚ, ਆਹ ਕਮੀ ਹੈ ਤੇਰੇ 'ਚ, ਆਹ ਕਮੀ ਹੈ ਤੇਰੇ 'ਚ। ਆਪਣੀ ਮੈਲ ਕੱਢਦਾ, ਸੰਗਤ ਵਿੱਚ ਬਹਿ ਕੇ ਵਿਚਾਰ ਕਰਦਾ ਵੀ ਆਹ ਆਹ ਗਲਤੀਆਂ ਨੇ। ਹੁਣ ਇੱਥੇ ਕੋਈ ਬੈਠਾ ਬੰਦਾ ਕਵੇ ਯਾਰ ਮੈਂ ਨਸ਼ਾ ਕਰਦਾ, ਆਪਾਂ ਅੱਜ ਤੋਂ ਬਾਅਦ ਨਹੀਂ ਨਸ਼ਾ ਕਰਨਾ, ਮੈਲ ਲਾਹ ਕੇ ਚੱਲਿਆ, ਆਹ ਨਹਾ ਕੇ ਚੱਲਿਆ ਬੰਦਾ। ਮੈਂ ਬਹੁਤ ਗੁੱਸਾ ਕਰਦਾ, ਅੱਗੇ ਤੋਂ ਨਹੀਂ ਕਰਨਾ, ਆਪਾਂ ਨਾ ਬਸ ਹੁਣ ਸ਼ਾਂਤ ਹੋ ਜਿਆ ਕਰਾਂਗੇ। ਲਓ ਕਿੱਡੀ ਵਧੀਆ ਮੈਲ ਲਾਹ ਕੇ ਚੱਲਿਆ। ਆਪਾਂ ਜੀ ਅੱਜ ਤੋਂ ਬਾਅਦ ਆ ਕੰਮ ਗਲਤ ਕਰਦੇ ਆ, ਆਦਤ ਪਈ ਹੋਈ ਸੀ ਭੈੜੀ, ਅੱਜ ਤੋਂ ਬਾਅਦ ਨਹੀਂ ਕਰਨਾ। ਲਓ ਕਿੰਨੀ ਸੋਹਣੀ ਮੈਲ ਲਾਹ ਕੇ ਚੱਲਿਆ। ਮਨ ਦੀ ਮੈਲ ਲਾਹ ਕੇ ਚੱਲਿਆ। ਮਨ ਤੇ ਕੰਮ ਕਰੋ, ਤਨ ਤੇ ਤਨ ਦਾ ਨਿਭਾਉਣਾ ਬੜਾ ਸੌਖਾ ਹੈ, ਔਖਾ ਤੇ ਮਨ ਨੂੰ ਨਿਭਾਉਣਾ। ਤਨ ਦੀ ਮੈਲ ਲਾਹੁਣੀ ਕੀ ਔਖੀ ਹੈ? ਤੀਰਥਾਂ ਤਾਂ ਤੀਰਥ ਉਹ ਸੌਖਾ ਕੰਮ ਹੈ, ਮਨ ਦੀ ਮੈਲ ਲਾਹੁਣੀ ਸਭ ਤੋਂ ਔਖਾ ਕੰਮ ਹੈ। ਇਹ ਆਪ ਲਾਹੁਣੀ ਪੈਂਦੀ ਹੌਲੀ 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 ਹੌਲੀ। ਵੇਖੋ ਕਿਆ ਇਸ਼ਨਾਨ ਗੁਰੂ ਸਾਹਿਬ ਨੇ ਦੱਸਿਆ ਵੀ ਚੰਗੀ ਸੰਗਤ ਵਿੱਚ ਬੈਠ, ਨਿਰਮਲ ਕਰ ਆਪਣੇ ਆਪ ਨੂੰ। ਨਿਰਮਲ ਕਰਨ ਲਈ, ਮਲ ਰਹਿਤ ਕਰਨ ਲਈ ਚੰਗੀ ਸੰਗਤ ਵਿੱਚ ਬਹਿ ਕੇ ਆਪਣੀ ਮੈਲ ਲਾਹ।
ਕਿੰਨੇ ਨਜ਼ਾਰੇ ਵਾਲੀ ਗੱਲ ਹੋਵੇ ਜੇ ਬੰਦਾ ਰੋਜ਼ ਮੈਲ ਲਾਵੇ। ਸੰਗਤ ਕਰਦੇ ਆ, ਮੈਲ ਨਹੀਂ ਲਾਉਂਦੇ, ਸਗੋਂ ਹੰਕਾਰ ਕਰ ਲੈਂਦੇ ਆ। ਮੈਂ ਚੰਗ ਮੈਂ ਰੋਜ਼ ਗੁਰਦੁਆਰੇ ਜਾਂਦਾ, ਮੈਂ ਰੋਜ਼ ਪਾਠ ਕਰਦਾ, ਮੈਂ ਰੋਜ਼ ਤੀਰਥਾਂ ਤੇ ਜਾਂਦਾ, ਮੈਲ ਉੱਥੇ ਦੀ ਉੱਥੇ ਹੀ ਪਈ ਹੈ, ਉਹ ਗੰਦਗੀ ਪਈ ਹੈ, ਉਹਨੂੰ ਕੱਢੋ ਨਾਲ। ਤਰੀਕਾ ਹੀ ਗੁਰੂ ਸਾਹਿਬ ਜੀ ਨੇ ਵੇਖੋ ਇਹ ਦੱਸਿਆ। ਜੇ ਨਹੀਂ ਭਾਈ ਇਹ ਤਰੀਕਾ ਵਰਤਦੇ, ਫਿਰ ਤੀਰਥਾਂ ਤੇ ਨਹਾਈ ਜਾਓ, ਕੋਈ ਫਾਇਦਾ ਨਹੀਂ। ਫਿਰ ਅਗਲੀਆਂ ਪੰਕਤੀਆਂ ਵਿੱਚ ਕਹਿੰਦੇ ਨੇ ਜਿੰਨੇ ਮਰਜ਼ੀ ਪਾਠ ਵੀ ਪੜ੍ਹੀ ਜਾ, ਫਿਰ ਕੀ ਹੋ ਜੂ। ਅਗਲੀ ਪੰਕਤੀ 'ਚ ਇਹ ਵੀ ਹੈ। ਹਾਂਜੀ।
ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨ ਹੋਈ।
ਲੈ ਹੁਣ ਜੇ ਇੱਕ ਪਹਿਲਾਂ ਤੀਰਥਾਂ ਦੀ ਗੱਲ ਕਰਤੀ ਗੁਰੂ ਸਾਹਿਬ ਨੇ, ਹੁਣ ਕਹਿੰਦੇ ਪੜ੍ਹ ਲੈ ਜਿੰਨਾ ਮਰਜ਼ੀ। ਜੇ ਰੱਟੇ ਹੀ ਲਾਈ ਜਾਂਦਾ ਵੀ ਸਵੇਰੇ ਵੀ ਪੜ੍ਹਦਾ, ਸ਼ਾਮ ਵੀ ਪੜ੍ਹਦਾ, ਸਵੇਰੇ ਵੀ ਪੜ੍ਹਦਾ, ਸ਼ਾਮ ਨੂੰ ਵੀ ਪੜ੍ਹਦਾ, ਵੇਦ ਕਿਤੇ ਬਥੇਰੇ ਪੜ੍ਹ ਲਏ, ਕਦੇ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ।
ਪੜ੍ਹਿਆ ਹੀ ਨਹੀਂ।
ਆਪਣੇ ਆਪ ਨੂੰ ਪੜ੍ਹਦਾ ਹੈ,
ਲੱਖ ਹਜ਼ਾਰਾਂ ਕਿਤਾਬਾਂ ਪੜ੍ਹੀਆਂ।
ਇਹਨਾਂ ਨੂੰ ਕੱਲਾ ਪੜ੍ਹ ਪੜ੍ਹ ਕੇ ਮੁਕਤ ਕਿਵੇਂ ਹੋ ਜਾਏਗਾ ਵੀ ਮੈਂ ਹੁਣ ਪੜ੍ਹੀ ਜਾਂਦਾ, ਮੈਂ ਪੜ੍ਹੀ ਜਾਂਦਾ, ਮੈਂ ਪੜ੍ਹੀ ਜਾਂਦਾ, ਸਵੇਰੇ
ਕਦੀ ਆਪਣੇ ਆਪ ਨੂੰ ਪੜ੍ਹੇ।
ਵਾਰਿਸ ਸ਼ਾਹ।
ਵੀ ਪੜ੍ਹ ਲੈ, ਸ਼ਾਮ ਨੂੰ ਵੀ ਪੜ੍ਹ ਲੈ, ਸਵੇਰੇ ਵੀ ਪੜ੍ਹ ਲੈ, ਸ਼ਾਮ ਨੂੰ ਵੀ ਪੜ੍ਹ ਲੈ। ਪਾਠ ਪੜ੍ਹਨ ਤੋਂ ਬਾਅਦ ਆਪਣੇ ਆਪ ਨੂੰ ਪੜ੍ਹੀਦਾ ਹੁੰਦਾ ਵੀ ਆਹ ਪਾਠ ਪੜ੍ਹ ਲਿਆ, ਹੁਣ ਮੈਂ ਵੇਖਾਂ ਭਲਾ ਮੇਰੇ ਅੰਦਰ ਕੀ ਚੱਲਦਾ, ਮੈਂ ਆਪਣੇ ਆਪ ਨੂੰ ਪੜ੍ਹਾਂ, ਮੈਂ ਤੇ ਨਹੀਂ ਗਲਤ ਕਿਤੇ, ਮੇਰੇ 'ਚ ਕਮੀ ਤੇ ਨਹੀਂ ਕਿਤੇ, ਮੇਰੇ 'ਚ ਘਾਟ ਤਾਂ ਨਹੀਂ ਕਿਤੇ। ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਵੇਦ ਕਿਤੇ ਬਥੇਰੇ ਪੜ੍ਹ ਲਏ, ਕਦੇ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਮੰਦਰ ਮਸੀਤੀ ਭੱਜ ਭੱਜ ਵੜਦਾ, ਕਦੇ ਆਪਣੇ ਅੰਦਰ ਤੂੰ ਵੜਿਆ ਹੀ ਨਹੀਂ। ਬੁੱਲੇ ਸ਼ਾਹ ਨਿਤ ਉੱਡਦੀਆਂ ਫੜਦਾ, ਜਿਹੜਾ ਘਰ ਬੈਠਾ ਹੈ ਉਹਨੂੰ ਫੜਿਆ ਹੀ ਨਹੀਂ।
ਵੜਿਆ ਹੀ ਨਹੀਂ, ਉਹਨੂੰ ਕਦੀ ਫੜਿਆ।
ਅੰਦਰ ਤੇਰੇ ਆਨੰਦ ਸਰੂਪ ਬੈਠਾ ਹੈ। ਆਨੰਦ ਆਨੰਦ ਸਰੂਪ ਪਰਮਾਤਮਾ ਆਨੰਦ ਸਰੂਪ ਹੈ। ਆਨੰਦ ਸਰੂਪ ਮਿਲ ਗਿਆ ਅੰਦਰੋਂ ਹੀ, ਅੰਦਰੋਂ ਹੀ ਮਿਲ ਜਾਂਦਾ। ਤੇ ਕਹਿੰਦੇ ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ, ਹੋਰ ਹੀ ਪਾਸੇ ਤੁਰਿਆ ਫਿਰਦਾ। ਤੇਰੇ ਅੰਦਰ ਹੀ ਆਨੰਦ ਦਾ ਸਾਗਰ ਠਾਠਾਂ ਮਾਰਦਾ ਹੈ, ਐ ਠਾਠਾਂ ਮਾਰਦਾ ਸਮੁੰਦਰ ਆਨੰਦ ਦਾ, ਆਨੰਦ ਦਾ ਸਾਗਰ ਤੇਰੇ ਅੰਦਰ ਪਰਮਾਤਮਾ ਆਨੰਦ ਸਰੂਪ ਹੋ ਕੇ ਤੇਰੇ ਅੰਦਰ ਠਾਠਾਂ ਮਾਰਦਾ ਹੈ। ਤੂੰ ਨਜ਼ਾਰਾ ਲੈ, ਚੁੱਭਾ ਲਾ, ਉਹਦੇ ਵਿੱਚ ਇਸ਼ਨਾਨ ਕਰ, ਮੈਲ ਲਾਹ ਆਪਣੀ। ਤੀਰਥਾਂ ਤੇ ਬਥੇਰਾ ਨਹਾ ਲਿਆ, ਆਪਣੇ ਆਪ ਨੂੰ ਪੜ੍ਹ ਕੇ ਵੇਖ ਭਾਈ। ਗ੍ਰੰਥ ਪੜ੍ਹਨੇ ਸੌਖੇ ਨੇ, ਆਪਣੇ ਆਪ ਨੂੰ ਪੜ੍ਹਨਾ ਔਖਾ ਹੈ, ਆਪਣੇ ਆਪ ਨੂੰ ਬਦਲਣਾ ਔਖਾ ਹੈ। ਇਸੇ ਕਰਕੇ ਲੋਕੀ ਬਾਹਰ ਨੂੰ ਫਿਰਦੇ ਰਹਿੰਦੇ, ਅੰਦਰ ਨਹੀਂ ਕੋਈ ਜਾਂਦਾ। ਤੇ ਗੁਰੂ ਸਾਹਿਬ ਜੀ ਦਾ ਬਚਨ ਵੇਖੋ ਕਿਆ ਬਾਤ ਹੈ। ਦੇਖੋ ਦੋਨੇ ਪੰਕਤੀਆਂ ਫੇਰ ਇਕੱਠੀਆਂ ਸੁਣੋ।
ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨ ਹੋਈ। ਏਕ ਅਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਈ।
ਜਿਹੜਾ ਬੰਦਾ ਇੱਕ ਅੱਖਰ ਆਪਣੀ ਜ਼ਿੰਦਗੀ 'ਚ ਸਮਝ ਜਾਏ, ਜਾਪੇ ਮੀਨਜ਼ ਜਾਣੇ, ਸਮਝੇ ਕਹਿੰਦੇ ਜ਼ਿੰਦਗੀ ਦੇ ਵਿੱਚ ਲਾਗੂ ਕਰੇ, ਉਹਦੀ ਨਿਰਮਲ ਸੋਭਾ ਹੁੰਦੀ ਹੈ। ਅਸਲ ਵਡਿਆਈ ਵਾਲਾ ਉਹ ਬੰਦਾ ਹੈ। ਵਡਿਆਈ ਉਹਦੀ ਕਰਨੀ ਬਣਦੀ ਹੈ ਜਿਹਨੇ ਸਮਝਿਆ। ਨਾ ਤੀਰਥਾਂ ਤੇ ਨਹਾਉਣ ਵਾਲੇ ਦੀ ਵਡਿਆਈ ਕਰਨੀ ਬਣਦੀ ਹੈ, ਨਾ ਇਕੱਲਾ ਗ੍ਰੰਥ ਪੜ੍ਹਦਾ ਸਵੇਰੇ ਉੱਠ ਕੇ। ਪੜ੍ਹਨਾ ਮਾੜਾ ਨਹੀਂ, ਪਾਠ ਜ਼ਰੂਰ ਪੜ੍ਹਨਾ ਚਾਹੀਦਾ ਹੈ, ਪਰ ਇਕੱਲੇ ਪੜ੍ਹਨ ਤੇ ਖੜ੍ਹ ਨਾ ਜਾਇਓ, ਅਗਲੇ ਸਟੈਪ ਤੇ ਵੀ ਜਾਇਆ ਕਰੋ। ਅਗਲਾ ਸਟੈਪ ਤੇ ਜਾਣਾ ਹੈ ਨਾ, ਵੀ ਪਾਠ ਇਕੱਲਾ ਪੜ੍ਹ ਲਿਆ, ਆਪਾਂ ਪੜ੍ਹ ਲਿਆ ਪੜ੍ਹ ਲਿਆ ਪੜ੍ਹ ਲਿਆ, ਲਓ ਪੜ੍ਹਨ ਨਾਲ ਕੀ ਹੋ ਜਾਣਾ? ਪੜ੍ਹਨ ਨਾਲ ਨਹੀਂ ਹੋ ਜਾਣਾ ਕੁਛ। ਤੁਹਾਨੂੰ ਪੜ੍ਹ ਕੇ ਅਗਲੇ ਸਟੈਪ ਤੇ ਜਾਣਾ ਪੈਣਾ, ਆਪਣੇ ਆਪ ਨੂੰ ਵੀ ਪੜ੍ਹਨਾ ਪੈਣਾ। ਤੇ ਫਿਰ ਕਹਿੰਦੇ ਇਹ ਜਿਹੜਾ ਉਪਦੇਸ਼ ਹੈ ਮਹਾਰਾਜ, ਵੀ ਇਹ ਜਿਹੜੀ ਪੜ੍ਹਨ ਵਾਲੀ ਗੱਲ ਹੈ, ਤੁਸੀਂ ਕਿਹਾ ਵੀ ਇਕੱਲੇ ਪੜ੍ਹਨ ਨਾਲ ਗੱਲ ਨਹੀਂ ਬਣਦੀ, ਤੀਰਥਾਂ ਤੇ ਗੱਲ ਨਹੀਂ ਬਣਨੀ, ਇਹ ਤੇ ਬੰਦਾ ਬਚਨ ਮੰਨੇ, ਲਾਗੂ ਕਰੇ ਜ਼ਿੰਦਗੀ 'ਚ। ਇਹ ਇਕੱਲੇ ਸਿੱਖਾਂ ਲਈ ਹੈ, ਹਿੰਦੂਆਂ ਲਈ ਹੈ, ਕਿਹਦੇ ਲਈ ਹੈ? ਮਹਾਰਾਜ ਕਹਿੰਦੇ ਕੋਈ ਹੋਵੇ, ਭਾਵੇਂ ਕੋਈ ਹੋਵੇ, ਕੋਈ ਹੋਵੇ, ਇਹ ਸਾਰਿਆਂ ਤੇ ਗੱਲ ਲਾਗੂ ਹੋਣੀ ਹੈ। ਸੁਣ ਲਓ।
ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚੌ ਵਰਨਾ ਕੋ ਸਾਂਝਾ। ਗੁਰਮੁਖ ਨਾਮ ਜਪੈ ਉਦਰੈ ਸੋ ਕਲ ਮੈਂ, ਘਟ ਘਟ ਨਾਨਕ ਮਾਝਾ।
ਕਹਿੰਦੇ ਜਿਹੜਾ ਗੁਰਮੁਖ ਬਣ ਕੇ ਗਿਆਨ ਲੈ ਕੇ ਨਿਯਮਾਂ ਨੂੰ ਸਮਝੇ, ਨਾਮ ਜਪੇ, ਮਤਲਬ ਨਿਯਮਾਂ ਨੂੰ ਜਾਣੇ, ਤੇ ਸਾਰਿਆਂ ਦੇ ਵਿੱਚ ਇੱਕ ਪਰਮਾਤਮਾ ਨੂੰ ਵੇਖੇਗਾ, ਜਿਹੜਾ ਮੰਨੇਗਾ ਉਹਦਾ ਫਾਇਦਾ ਹੋਣਾ, ਭਾਵੇਂ ਖੱਤਰੀ ਹੋਵੇ ਭਾਵੇਂ।